ਮੰਮੀ ਤੂੰ ਮੈਨੂੰ ਕਹਿ ਦਿੰਦੀ, ਮੈਂ ਚੀਰ ਦਿੰਦੀ।
ਚੱਲ ਕੋਈ ਨਹੀਂ ਪੁੱਤ, ਮੈਂ ਕਿਹਾ ਚੱਲ ਮੈਂ ਵਿਹਲੀ ਬੈਠੀ ਕੀ ਕਰਦੀ ਆ।
ਲੈ ਮੈਂ ਚੀਰਾਂ, ਫੜਾ।
ਉਹ ਨਹੀਂ ਨਹੀਂ, ਬਸ ਰਹਿਣ ਦੇ, ਰਹਿਣ ਦੇ, ਫਿਰ ਤੇਰੀਆਂ ਅੱਖਾਂ ਚੋਂ ਬਾਹਲਾ ਪਾਣੀ ਨਿਕਲਦਾ ਹੈਗਾ। ਮੈਂ ਆਪੇ ਚੀਰ ਲੂੰ ਪਿਆ ਜੇ। ਆ ਸੂਟ ਕੇ ਚੱਕੀ ਫਿਰਦੀ ਐ?
ਮੰਮੀ ਆਹ ਭਾਬੀ ਦੀ ਮੰਮੀ ਲੈ ਕੇ ਆਈ ਸੀ ਨਾ ਭਾਬੀ ਨੂੰ ਸੂਟ।
ਹਾਂ ਪੁੱਤ।
ਭਾਬੀ ਵੀ ਆ ਗਈ, ਲੈ ਸ਼ੁਕਰ ਆ ਭਾਬੀ ਆ ਗਈ, ਹੁਣ ਮੈਂ ਦੋਨਾਂ ਸਾਹਮਣੇ ਗੱਲ ਕਰ ਲੂੰਗੀ। ਭਾਬੀ ਆ ਤੁਹਾਡੀ ਮੰਮੀ ਤੁਹਾਡੇ ਵਾਸਤੇ ਲੈ ਕੇ ਆਈ ਸੀ ਨਾ ਸੂਟ। ਮੰਮੀ ਉਹ ਸੂਟ ਨਾ ਰੰਗ ਗੂੜਾ ਹੈਗਾ, ਤੈਨੂੰ ਪਤਾ ਮੇਰੇ ਪੱਕੇ ਰੰਗ ਤੇ ਫਿਰ ਗੂੜਾ ਰੰਗ ਜੱਚਦਾ ਨਹੀਂ, ਮੈਨੂੰ ਆਹ ਰੰਗ ਪਸੰਦ ਹੈਗਾ, ਮੈਂ ਮੈਂ ਆਹ ਸਿਉਂ ਲੈਣੀ ਆ।
ਹਾਂ ਲੈ ਫਿਰ ਇਹਦੇ ਚ ਕੀ ਹੈ ਪੁੱਤ, ਕੋਈ ਨਹੀਂ, ਤੇਰੇ ਵਾਲਾ ਤੇਰੀ ਭਾਬੀ ਸਮਾ ਲੂ ਆ, ਤੂੰ ਸਮਾ ਲਈ, ਐਡੀ ਕੀ ਗੱਲ ਹੈਗੀ।
ਮੈਂ ਇੱਕ ਵਾਰੀ ਭਾਬੀ ਨੂੰ ਪੁੱਛ ਲੈਣੀ ਆ।
ਲੈ ਹੈ ਕਮਲੀ, ਤੇਰੀ ਭਾਬੀ ਤੋਂ ਕੀ ਪੁੱਛਣਾ ਹੈਗਾ, ਸਾਰਾ ਕੁਝ ਪੁੱਤ ਤੇਰਾ ਹੀ ਹੈ, ਸਮਾ ਲਾ, ਕੋਈ ਨਹੀਂ।
ਕਿਉਂ ਸਵਾਲ ਆ? ਨਾਲੇ ਭਾਬੀ ਨੂੰ ਕਿਉਂ ਨਹੀਂ ਪੁੱਛਣਾ? ਭਾਬੀ ਕਿਹੜਾ ਇਸ ਘਰ ਦੀ ਮੈਂਬਰ ਨਹੀਂ ਹੈਗੀ? ਨਹੀਂ, ਇਹ ਸੂਟ ਮੈਂ ਨਹੀਂ ਸਵਾਉਣ ਦਿੰਦੀ, ਇਹ ਮੇਰਾ ਸੂਟ ਆ ਤੇ ਇਹ ਮੈਂ ਹੀ ਸਵਾਉਂਗੀ।
ਲੈ ਕੁੜੇ ਧੀ, ਇਹ ਇੰਨੀ ਰੁੱਖੀ ਤੂੰ ਕਦੋਂ ਦੀ ਹੋ ਗਈ ਹੈ? ਤੂੰ ਤਾਂ ਇਹ ਤੋਂ ਆਪਦੀ ਜਾਨ ਵਾਰਦੀ ਸੀ ਕਦੇ, ਆ ਇੱਕ ਸੂਟ ਪਿੱਛੇ ਤੂੰ ਇਹਦੇ ਨਾਲ ਕੁਝ ਕਰਦੀ ਹੈਗੀ।
ਨਹੀਂ, ਇਹ ਮੇਰੀ ਮਾਂ ਲੈ ਕੇ ਆਈ ਸੀ ਸੂਟ, ਤਾਂ ਇਹ ਸੂਟ ਮੈਂ ਹੀ ਸਵਾਉਂਗੀ।
ਲੈ ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਵੀ ਇਹਨੂੰ ਹੋਇਆ ਕੀ ਪਿਆ ਹੈਗਾ। ਤੂੰ ਤਾਂ ਕਹੂਗੀ ਆਪਾਂ ਜੀਤੀ ਨੂੰ ਖੁਸ਼ ਰੱਖਣਾ ਹੈ, ਜੀਤੀ ਦਾ ਸਾਰਾ ਕੁਝ ਹੈ, ਹੁਣ ਲੈ ਇੱਕ ਸੂਟ ਨਹੀਂ ਜਰਿਆ ਗਿਆ। ਕਮਾਲ ਹੈ।
ਨਹੀਂ ਮੰਮੀ ਮੇਰੀ ਗੱਲ ਸੁਣ, ਜੇ ਤੂੰ ਮੇਰੇ ਵਾਸਤੇ ਕੋਈ ਚੀਜ਼ ਲੈ ਕੇ ਆਵੇਂ ਹਨਾ ਤੇਰੇ ਪਸੰਦ ਦੀ, ਤਾਂ ਹੋਊਗਾ ਮੈਨੂੰ ਵੀ ਵੀ ਮਾਂ ਮੇਰੀ ਮੇਰੇ ਵਾਸਤੇ ਚੀਜ਼ ਲੈ ਕੇ ਆਈ ਆ, ਵੀ ਦੂਜਾ ਕਹਿੰਦਾ ਮੈਂ ਲੈਣੀ ਆ, ਹੁੰਦਾ ਹੈਗਾ ਉਹਦੀ ਮਾਂ ਪਸੰਦ ਕਰਕੇ ਲੈ ਕੇ ਆਈ ਆ, ਉਹਨੂੰ ਐ ਮੈਂ ਸਿਆਵਾਂ।
ਲੈ ਪੁੱਤ ਫਿਰ ਦੂਜਾ ਸੂਟ ਕਿਹੜਾ ਮਾੜਾ ਸੀ, ਐਡੀ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਸੀ ਵੀ ਜਿਹੜਾ ਇਹ ਰੁੱਖਾ ਹੋ ਕੇ ਗਈ ਹੈ। ਦੱਸ ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਤੈਨੂੰ ਇਹੋ ਜਿਹਾ ਸੂਟ ਮੈਂ ਦਵਾ ਲਿਆਉਂ ਸ਼ਹਿਰੋਂ, ਜਿੰਨੇ ਮਰਜ਼ੀ ਲਿਆਈ, ਤੈਨੂੰ ਵੀ ਕੀ ਲੋੜ ਸੀ ਮੰਗਣ ਦੀ, ਐਵੇਂ ਕਮਲੀ ਗੱਲ ਤੂੰ ਕਰ ਦਿੰਨੀ ਹੈਗੀ।
ਉਹ
ਆ ਮੇਰੇ ਵਾਲਾ ਸਮੈਲਾ ਚੱਕ ਕੇ ਜਾ।
ਨਾ ਮੰਮੀ ਐ ਤਾਂ ਕੋਈ ਗੱਲ ਨਹੀਂ ਹੈਗੀ, ਚੱਲ ਸਿਉਂ ਲੈਣ ਦੇ, ਭਾਬੀ ਨੂੰ ਜ਼ਿਆਦਾ ਵਧੀਆ ਲੱਗਿਆ ਹੋਣਾ।
ਬਸ ਕੋਈ ਨਹੀਂ, ਮੇਰੀ ਗੱਲ ਸੁਣ, ਜਿਹੜਾ ਇਹਦੀ ਮਾਂ ਤੈਨੂੰ ਲੈ ਕੇ ਆਈ ਹੈ ਜਾਂ ਮੈਨੂੰ ਲੈ ਕੇ ਆਈ ਹੈ, ਆਪਾਂ ਤਾਂ ਸਮਾਉਣ ਦੀ ਲੋੜ ਨਹੀਂ। ਕੋਈ ਨਹੀਂ, ਮੈਂ ਇਹਨੂੰ ਕਹਿ ਦੂੰਗੀ ਵੀ ਭਾਈ ਆ ਵੀ ਤੇਰੀ ਮਾਂ ਪਸੰਦ ਕਰਕੇ ਲਿਆਈ ਹੈ, ਭਾਵੇਂ ਤੂੰ ਇਹ ਵੀ ਸਮਿਆ ਲਾ, ਆਪਾਂ ਤੋਂ ਨਹੀਂ ਇਹਦੇ ਵਰਗਾ ਹੋਇਆ ਜਾਂਦਾ।
ਮੰਮੀ ਕਾਹਨੂੰ ਵਾਧਾ ਵਧਾਉਣੀ ਹੈ ਤੂੰ, ਲੜਾਈ ਵਧੂਗੀ।
ਵਾਧੇ ਵਾਲੀ ਕੀ ਗੱਲ ਹੈਗੀ, ਫਿਰ ਮੈਂ ਤਾਂ ਕਹਿ ਦੂੰ ਵੀ ਕੋਈ ਗੱਲ ਨਹੀਂ, ਜੇ ਤੇ ਇੱਕ ਸੂਟ ਨਹੀਂ ਜਰਿਆ ਗਿਆ ਫਿਰ ਆਪਾਂ ਉਹ ਕੀ ਪਾਉਣੇ ਹੈਗੇ, ਮੈਂ ਤਾਂ ਫੜਾ ਦੂੰ ਇਹਨੂੰ, ਮੈਂ ਚੱਕ ਕੇ ਸਮਾਉਂਦੀ।
ਮੰਮੀ ਤੂੰ ਵੀ ਸਮਝ ਲਿਆ ਕਰ ਗੱਲ ਨੂੰ, ਜੇ ਅਗਲੀ ਦੀ ਮਾਂ ਲੈ ਕੇ ਆਈ ਆ, ਉਹਨੂੰ ਪਸੰਦ ਸੀ, ਉਹ ਕਹਿੰਦੀ ਮੈਂ ਸਿਉਣਾਗਾ, ਫਿਰ ਮੈਨੂੰ ਜਦੋਂ ਹੀਰਖਾ ਨੀ, ਤੂੰ ਕਿਉਂ ਹੀਰਖਾ ਕਰੀ ਜਾਂਦੀ ਹੈਗੀ?
ਹਾਂ ਚੱਲ ਕੋਈ ਨਹੀਂ, ਫਿਰ ਇਹ ਗੱਲ ਤਾਂ ਹੁਣ ਹਰ ਖਾਲੀ ਹੁੰਦੀ ਹੈ, ਜਿਹੜੇ ਹਿਸਾਬ ਨਾਲ ਤਾਂ ਇੱਥੇ ਸੂਟ ਖੋ ਕੇ ਲੈ ਕੇ ਗਈ ਹੈ। ਐਡੀ ਵੀ ਕੀ ਚੀਜ਼ ਸੀ, ਨਪੁੱਤੇ ਦਾ ਸੂਟ ਅੜਾਈ ਹੈ ਇੱਕ, ਮੈਂ ਮੇਰੀ ਧੀ ਤੋਂ ਹਜ਼ਾਰ ਸੂਟ ਵਾਰ ਦਿਆਂ, ਦੱਸ ਕਿੱਡੀ ਕੁ ਵੱਡੀ ਗੱਲ ਹੈ।
ਮਾਂ ਕਿਸੇ ਗੱਲ ਤੇ ਉਹ ਨਾ ਜਵਾਕਾਂ ਦਾ ਗੁੱਸਾ ਆਪਣੇ ਤੇ ਲਾ ਗਈ ਮਾਂ।
ਹਾਂ ਲਾ ਵੀ।
ਚੱਲ ਕੋਈ ਨੀ, ਹੁਣ ਤੂੰ ਉਹਨੂੰ ਬੋਲੀ ਨਾ, ਤੈਨੂੰ ਮੈਂ ਪਹਿਲਾਂ ਇੱਕ ਗੱਲ ਕਹਿਤੀ, ਲੈ ਗਈ ਤਾਂ ਲੈ ਗਈ ਸੂਟ, ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ।
ਚੱਲ ਮੈਂ ਤਾਂ ਕੀ ਕਹਿਣਾ, ਤੂੰ ਵੀ ਐਵੇਂ ਕਮਲੀਆਂ ਮਾੜੀ ਚੀਜ਼ ਤੇ ਤੂੰ ਨੀਤ ਸਿੱਟ ਲੈਨੀ ਆ, ਤੈਨੂੰ ਤੋੜਾ ਕਾਸੇ ਦਾ ਆਪਣੇ ਘਰੋਂ ਹੈ? ਤੂੰ ਜਿਹੋ ਜਿਹਾ ਮਰਜ਼ੀ ਸੂਟ ਕਹੇ, ਮੈਂ ਤੈਨੂੰ ਉਹੋ ਜਿਹਾ ਦਵਾ ਲਿਆਉਂ ਸ਼ਹਿਰੋਂ, ਦੱਸ ਕੀ ਮੰਗਣ ਬੈਠੀ ਸੀ ਉਹ ਤੋਂ।
ਫਿਰ ਮੈਨੂੰ ਕੀ ਪਤਾ ਸੀ ਮਾਂ ਵੀ ਭਾਬੀ ਐਂ ਕਰੂਗੀ, ਨਾਲੇ ਅੱਗੇ ਤਾਂ ਕਦੇ ਕਰਿਆ ਨਹੀਂ।
ਹਾਂ ਫਿਰ ਐਵੇਂ ਮੂੰਹ ਦਾ ਸਵਾਦ ਹੀ ਗਵਾਇਆ ਹੈ। ਹਾਂ ਕੀ ਗੱਲ ਹੈ, ਚੱਲ ਕੋਈ ਨੀ, ਚੱਲ ਬਸ ਕੋਈ ਨੀ, ਐਵੇਂ ਨਾ ਦਾ ਮਾੜਾ ਔਖਾ ਕਰੀ।
ਚੰਗੀ ਰਹਿ ਗਈ ਨਾ ਫਿਰ, ਮਾੜੀ ਨੀ ਮਾੜੀ ਨੀ ਤਾਂ ਫਿਰ ਅਗਲਾ ਕਹਿੰਦਾ ਹੈਗਾ ਵੀ ਗਏ ਘਰਾਂ ਦੀਆਂ ਹੈਗੀਆਂ ਨੇ, ਰੱਜੇ ਘਰ ਦਾ ਧੀ ਪੁੱਤ ਤਾਂ ਵੀ ਨਹੀਂ ਇੰਨੀ ਕੁ ਦਿਖਾਉਣਾ ਹੁੰਦਾ।
ਇੰਨਾ ਇੰਨਾ ਕਰਦਾ ਪੈ ਜਾਂਦਾ, ਕਿੰਨਾ ਮਰਜ਼ੀ ਸਾਫ਼ ਕਰੀ ਚੱਲ। ਮੈਂ ਤਾਂ ਸਫਾਈ ਕਰੀ ਜਾਂਦੀ ਤੀ ਹਜੇ।
ਉਹ ਕੋਈ ਨਾ, ਬਹਿ ਜਾ ਦੋ ਮਿੰਟ, ਗੱਲ ਕਰਨੀ ਹੈ ਤੇਰੇ ਨਾਲ।
ਗੱਲ?
ਹੂੰ ਉਹਦਾ ਗੁਰਭੇਜ ਦਾ ਫੋਨ ਆਇਆ ਸੀਗਾ, ਤੜਕੇ ਆਉਣਗੇ ਉਹ, ਨਾਲੇ ਤਾਂ ਕੁੜੀ ਦਾ ਭਰਾ ਆਊ, ਉਹਦੀ ਮਾਂ, ਇੱਕ ਦੋ ਰਿਸ਼ਤੇਦਾਰ ਹੋਰ ਵੀ ਆਉਣਗੇ।
ਹਾਂ ਹਾਂ ਹਾਂ, ਚੱਲ ਕੋਈ ਨਾ, ਆ ਜਾਂਦੇ ਵਧੀਆ ਭਾਈ। ਚਲੋ ਹੁਣ ਉਹੀ ਗੱਲ, ਧੀ ਦਾ ਰਿਸ਼ਤਾ ਕਰਨਾ ਉਹਨਾਂ ਨੇ, ਹੁਣ ਸਾਰਾ ਕੁਝ ਦੇਖਣਗੇ ਪਰਖਣਗੇ ਹੈ।
ਹਾਂ,
ਤੇ ਬਾਕੀ ਮੁੰਡਾ ਤਾਂ ਮੰਨੇ ਪਿਆ ਹੁਣ।
ਉਹਨੂੰ ਬੁਲਾ ਮਾੜਾ ਜਿਹਾ।
ਜੱਸ
ਮੇਰੇ ਬੰਨੀ ਕੀ ਦੇਖਦੀ ਐ, ਉਹਨੂੰ ਬੁਲਾਉਣ ਨੂੰ ਕਿਹਾ, ਕਹਿ ਦੀ ਮਾੜਾ ਸਮਝਾ ਦੇ।
ਹਾਂ ਮਾਂ,
ਉਹ ਗੱਲ ਸੁਣ ਲੈ ਮੁੰਡਿਆ, ਤੜਕੇ ਉਹ ਆਉਣਗੇ, ਨਾਲੇ ਜਾਈ ਨਾ ਕਿਸੇ ਪਾਸੇ।
ਬਹਿ ਜਾ ਪੁੱਤ।
ਕੌਣ ਆਉਣਗੇ?
ਰਿਸ਼ਤੇ ਵਾਲੇ ਹੋਰ ਕੌਣ ਆਉਣਗੇ?
ਠੀਕ ਆ, ਮੈਂ ਤਾਂ ਕਿੱਥੇ ਜਾਣਾ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ। ਮੈਂ ਤੁਹਾਡੀ ਗੱਲ ਤਾਂ ਮੰਨ ਲਈ, ਨਾ ਤਾਂ ਮੈਂ ਘਰ ਛੱਡ ਕੇ ਜਾਵਾਂ ਤੇ ਮੈਂ ਵਿਆਹ ਵੀ ਕਰਵਾ ਲੂੰਗਾ, ਪਰ ਕੱਲ੍ਹ ਨੂੰ ਉਸ ਕੁੜੀ ਨਾਲ ਮੇਰੀ ਬਣੇ ਨਾ ਬਣੇ, ਉਹਨੂੰ ਇੱਥੇ ਲੈ ਜਾ ਉੱਥੇ ਲੈ ਜਾ, ਇਹ ਸਭ ਮੈਨੂੰ ਨਹੀਂ ਪਤਾ। ਮੈਂ ਨਹੀਂ ਇਹੋ ਜਿਹਾ ਕੁਛ ਵੀ ਕਰ ਸਕਦਾ। ਫਿਰ ਮੈਨੂੰ ਨਾ ਕੋਈ ਲਾਂਭਾ ਦਿਓ ਵੀ ਤੂੰ ਉਹ ਕੁੜੀ ਨੂੰ ਬੁਲਾਉਂਦਾ ਨਹੀਂ ਚੱਜ ਨਾਲ, ਉਹਨੂੰ ਇੱਥੇ ਨਹੀਂ ਲੈ ਕੇ ਜਾਂਦਾ, ਉਹਦੀਆਂ ਗੱਲਾਂ ਨਹੀਂ ਮੰਨਦਾ। ਮੈਨੂੰ ਉਹ ਕੁੜੀ ਪਸੰਦ ਨਹੀਂ ਹੈਗੀ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਬਾਅਦ 'ਚ ਫਿਰ ਮੈਨੂੰ ਨਾ ਕਿਹੋ। ਬਸ ਮੈਂ ਤਾਂ ਇੰਨਾ ਹੀ ਕਹਿਣਾ ਸੀਗਾ।
ਕੋਈ ਨਾ ਪੁੱਤ, ਮੈਂ ਤੈਨੂੰ ਕੀ ਕਹਿਣੀ ਆ, ਜਿਵੇਂ ਤੇਰਾ ਮਨ ਕਰੇ ਉਵੇਂ ਕਰ ਲਈ ਤੂੰ। ਨਾਲ ਜਾਣ ਨੂੰ ਕਿੱਥੇ ਲੈ ਕੇ ਜਾਣਾ, ਮੈਂ ਹੈਗੀ ਆ ਤਕੜੀ, ਮੈਂ ਲੈ ਜਾ ਕਰੂੰ ਜੋ ਕੋਈ ਚੀਜ਼ ਲਿਆਉਣੀ ਹੋਇਆ ਕਰੂਗੀ ਹੈ। ਤੇ ਨਾਲ ਜਿਹੜੀ ਗੱਲ ਤੂੰ ਪੁੱਤ ਬੁਲਾਉਣ ਵਾਲੀ ਗੱਲ ਕਰਦਾਗਾ, ਤੇ ਬੁਲਾਉਣ ਤਾਂ ਪੁੱਤ ਜਦੋਂ ਘਰ ਚ ਆ ਗਈ ਨਾ, ਘਰ ਚ ਮੋਹ ਪੈ ਗਿਆ ਹੈ, ਤੇ ਬੁਲਾਉਣ ਵੀ ਤੂੰ ਆਪੇ ਲੱਗ ਜਾਏਗਾ।
ਬਸ ਓਏ, ਜੋ ਮੈਂ ਕਹਿਣਾ ਸੀ ਕਹਿਤਾ, ਬਾਹਲੀ ਜ਼ਬਾਨ ਨਾਲ ਲੜਾ ਮੇਰੇ ਨਾਲ।
ਠੀਕ ਆ ਬਾਪੂ।
ਕਿਉਂ ਭੱਜ ਭੱਜ ਪਈ ਜਾਂਦਾ ਗਾ, ਮਸਾਂ ਤਾਂ ਮੰਨਿਆ ਹੋਇਆ ਹੁਣ ਉਹ।
ਚੁੱਪ ਕਰਕੇ ਬਹਿ ਜਾ ਕਰ, ਦਿਸੀ ਜਾਂਦਾ ਉਹਦਾ ਮੂੰਹ।
ਫਿਰ ਕੋਈ ਨਾ, ਹੁਣ ਮੰਨ ਵੀ ਗਿਆ, ਦਿਸੀ ਜਾਂਦਾ ਮੂੰਹ, ਮੂੰਹ ਤਾਂ ਆਪੇ ਸੈੱਟ ਹੋ ਜਾਊਗਾ ਉਹਦਾ।
ਚੰਗਾ, ਬਾਹਲਾ ਲਾਲਚ ਨਾ ਕਰਿਆ ਕਰ। ਨਾਲੇ ਮੇਰੀ ਗੱਲ ਸੁਣ, ਮੈਂ ਉਦੋਂ ਇਹ ਗੱਲ ਕਹੀ ਸੀ ਵੀ ਸਾਨੂੰ ਕਾਸੇ ਚੀਜ਼ ਦੀ ਲੋੜ ਨਹੀਂ ਹੈਗੀ।
ਲੈ, ਲਾਲਚ ਨਾ ਕਰਿਆ ਕਰ, ਲਾਲਚ ਵੀ ਹੁੰਦਾ ਹੀ ਆ, ਫੇਰ ਕੀ ਹੋ ਗਿਆ, ਕੱਲਾ ਪੁੱਤ ਹੈ, ਕੱਲਾ ਪੁੱਤ ਵਿਆਹੁਣਾਗਾ, ਕੀ ਗਾਹਾਂ ਪੰਜ ਸੱਤ ਨੇ ਆਪਣੇ। ਤੇ ਨਾਲੇ ਦੇਖ ਕੁੜੀ ਨੂੰ ਵੀਹ ਕਿੱਲੇ ਆਉਂਦੇ ਨੇ,
ਆਪਣੇ ਤੋੜਾ ਕਿਸੇ ਦਾ ਅੱਗ ਲਾਈ ਨਹੀਂ ਲੱਗਦੀ।
ਫੇਰ ਕੀ ਹੋ ਗਿਆ, ਇੱਥੇ ਤਾਂ ਖੁੱਡ ਨਹੀਂ ਜੁੜਦਾ ਹੈਗਾ ਹੈ। ਜਿੰਨੀ ਜ਼ਮੀਨ ਤੇ ਮੈਂ ਆਈ ਤੀ ਉਹ ਗਾਹਾਂ ਵਧਾਈ ਤਾਂ ਉੱਥੇ ਹੀ ਪਈ ਹੈਗੀ। ਹੁਣ ਸੁੱਖ ਨਾਲ ਵੀਹ ਹੋਰ ਆਉਂਦੇ ਨੇ, ਪਹਿਲਾਂ ਅਠਾਰਾਂ ਸੀ, ਹੁਣ ਵੀਹ ਉਹ ਆ ਜਾਣਗੇ, ਚਾਲੀ ਦੇ ਲਵੇ ਲੱਗ ਜਾਣਗੇ, ਦੇਖ ਲੈ।
ਐਸ਼ ਵੀ ਸਾਰੀ ਉਮਰ ਤੈਂ ਕੀਤੀ ਐ, ਜੇ ਖੁੱਡ ਵਧਾਉਂਦਾ ਸੀ ਐਸ਼ ਨਹੀਂ ਹੁੰਦੀ ਸੀ। ਕੰਮ ਇੱਕੋ ਹੀ ਹੋਊਗਾ, ਜਾਂ ਐਸ਼ ਕਰ ਲੈ ਜਾਂ ਖੁੱਡ ਵਧਾ ਲੈ।
ਐਸ ਕਰਨ ਨੂੰ ਕਾਹਦੀ ਐਸ ਕਰਾਈ ਐ, ਕੋਈ ਐਸ ਨਹੀਂ ਕਰਾਈ ਹੈਗੀ ਤਾਂ।
ਅੱਛਾ,
ਹਾਂ, ਆ ਲੀੜਾ ਕੱਪੜਾ ਹੀ ਆ ਮਾੜਾ ਮੋਟਾ, ਹੋਰ ਮੈਂ ਕਾਹਦੇ ਤੇ ਪੈਸੇ ਲਾਉਣੀ ਹੈਗੀ? ਤੂੰ ਮਾਂ ਉਹੀ ਨੇ ਜਿਹੜੇ ਮੈਨੂੰ ਵਿਆਹ ਨੂੰ ਪਾਈਆਂ ਤੀਆਂ, ਇੱਕ ਵੀ ਵੱਧ ਕੇ ਕੋਈ ਕਰਾਈ ਆ?
ਮਾੜਾ ਆ ਮਾੜਾ ਮੋਟਾ ਲੀੜਾ ਹੈ, ਪੰਜ ਹਜ਼ਾਰ ਤੋਂ ਘੱਟ ਤੇਰਾ ਕੋਈ ਸੂਟ ਨਹੀਂ ਆਉਂਦਾ।
ਨਾ ਹੋਰ ਕੁਛ ਦੀਂਦਾ ਹੀ ਆ ਪੰਜ ਪੰਜ ਸੱਤ ਹਜ਼ਾਰ ਵਾਲਾ।
ਆ ਜਿਹੜੇ ਘਰੇ ਪਾਉਣ ਵਾਲੇ ਜੀ ਪੰਦਰਾਂ ਪੰਦਰਾਂ ਸੌ ਦੇ ਨੇ ਤੇਰੇ।
ਹੂੰ, ਚੰਗਾ, ਸਾਰਾ ਪਤਾ ਹੀ ਹੈਗਾ।
ਚੱਲ ਚੰਗਾ, ਕਰ ਲੈ ਕੰਮ ਜਾ ਕੇ।
ਹਾਂ, ਸਾਰਾ ਕੁਛ ਹੁਣ ਤਾਂ ਹੀਲਾ ਬਣਿਆ ਪਿਆ, ਮੁੰਡਾ ਮੰਨਿਆ ਪਿਆ, ਕੱਲ ਨੂੰ ਆ ਜਾਣਾ, ਸਾਰੀ ਪੱਕ ਠੱਕ ਹੋ ਜੂਗੀ, ਸਾਰਾ ਕੰਮ ਸਿਰੇ ਲੱਗ ਜੂਗਾ, ਫੇਰ ਕਿਤੇ ਸ਼ਾਂਤੀ ਆਊਗੀ ਮੈਨੂੰ ਤਾਂ।
ਤੈਨੂੰ ਸ਼ਾਂਤੀ ਨਹੀਂ ਆਉਂਦੀ, ਸਾਰੀ ਦੁਨੀਆ ਨੂੰ ਸ਼ਾਂਤੀ ਆ ਸਕਦੀ ਹੈ, ਤੇਰਾ ਭੋਬਾ ਨਹੀਂ ਭਰਦਾ।
ਚੰਗਾ ਚੰਗਾ, ਮੈਂ ਬੋਲੀ ਜਾਂਦਾ।
ਆਹੋ ਮੈਂ ਬੋਲੀ ਜਾਂਦਾ, ਸਾਰਾ ਦਿਨ ਇਹ ਜਨਾਨੀ ਲਾਲਚ ਕਰਦੀ ਦੀ ਕਰਦੀ।
ਹੋ ਗਈ ਜੀ ਭੇਜੇ ਨਾਲ ਗੱਲ ਤੁਹਾਡੀ?
ਭੇਜਣ ਨਾਲ ਤਾਂ ਹੋ ਗਈ।
ਹੁਣ ਕਿਹਨੂੰ ਲਾਈ ਜਾਂਦੇ ਹੋ ਫਿਰ ਫੋਨ ਤੁਸੀਂ?
ਹੁਣ ਮੈਂ ਲਾਡੀ ਨੂੰ ਲਾਉਣਾ ਫੋਨ, ਦੱਸ ਦੇਣਾ ਉਹਨਾਂ ਨੂੰ ਵੀ, ਦੱਸ ਦੇ ਵੀ ਭਾਈ ਗੱਲ ਹੋ ਗਈ ਹੈ ਤੇ ਗਾਹਾਂ।
ਹਾਂ ਜੀ ਹਾਂ, ਫਿਰ ਦੱਸਣਾ ਤਾਂ ਪਊਗਾ ਨਾ।
ਇੱਕ ਤਾਂ ਫੋਨ ਹੀ ਨਹੀਂ ਚੱਕਦਾ ਇਹ। ਨਾ ਚੱਕਿਆ ਨਹੀਂ।
ਚੱਕਿਆ ਨਹੀਂ ਜੀ?
ਮੈਸੇਜ ਰਿਕਾਰਡ ਕਰ ਦਿਓ, ਮੈਸੇਜ ਰਿਕਾਰਡ ਕਰ ਦਿਓ।
ਹੂੰ, ਦੱਸ ਲਾ ਕੇ ਦੇਖ ਲਓ ਦੁਬਾਰਾ।
ਦੁਬਾਰਾ ਲਾਣਾ। ਹੂੰ ਬਿੱਲ ਜਾਈ ਜਾਂਦੀ ਹੈ।
ਹੂੰ,
ਧਰ ਕੇ ਕੋਈ ਪਾਸੇ ਹੋ ਗਿਆ, ਉਹ ਕੰਮ ਕਾਰ ਕਰਨ ਲੱਗ ਗਿਆ ਉਹ।
ਹਾਂ, ਕੋਈ ਪਤਾ ਨਹੀਂ, ਕੰਮ ਵੀ ਬਾਹਲੇ ਨੇ ਇਕੱਲੇ ਜਾਣੇ ਨੂੰ।
ਹੂੰ, ਨਾ ਵੀ ਇਹ ਤਾਂ ਕਹਿੰਦੇ ਮੈਸੇਜ ਰਿਕਾਰਡ ਕਰ ਦੇ। ਇੱਕ ਵਾਰੀ ਭੇਜਣ ਦੁਬਾਰਾ ਲਾਉਣਾ ਵੀ ਕੀ ਗੱਲ ਆ।
ਹਾਂ, ਪੁੱਛ ਲਓ।
ਹੈਲੋ ਹੈਲੋ, ਹਾਂ ਭੇਜੇ, ਹਾਂ ਹੋ ਗਈ ਗੱਲ। ਅੱਛਾ ਕੀ ਆਂਦੇ? ਬਸ ਸਾਡੇ ਵੱਲੋਂ ਤਾਂ ਪੱਕਾ ਹੀ ਹੈ, ਮੈਂ ਤਾਂ ਫੋਨ ਕਰੀ ਜਾਂਦਾ ਸੀ ਤੇਰੇ ਤੋਂ ਪਹਿਲਾਂ ਹੀ ਉਹਨਾਂ ਨੂੰ। ਕਿੱਥੇ ਬੁੱਧਵਾਰ ਦਾ ਹਾਜ਼ਰ ਦਿਨ? ਹਾਜ਼ਰ ਦਿਨ ਰੱਖ ਲਓ, ਚੰਗੀ ਗੱਲ ਆ ਸਮਾਂ ਦੀ। ਉਹ ਗੁਰੂ ਘਰ ਤਾਂ ਉਦੋਂ ਵ- ਉਦੋਂ ਵਧੀਆ ਹੋਰ ਕੀ ਹੋ ਸਕਦਾ ਜੇ ਆਪਾਂ ਗੁਰੂ ਘਰ ਨਹੀਂ ਜਾਵਾਂਗੇ ਤਾਂ। ਹੂੰ ਚਲ ਬਸ ਠੀਕ ਹੈ, ਮੈਂ ਇਹਨਾਂ ਨੂੰ ਕਹਿ ਦਿੰਦਾ ਹੁਣ ਵੀ ਉਹਨਾਂ ਵੱਲੋਂ ਭਾਈ ਆ ਗਿਆ ਸੁਨੇਹਾ ਵੀ ਭਾਈ ਤੂੰ ਕਰ ਲਈ ਗੱਲ ਭੇਜੇ ਨੇ। ਤੇ ਮੈਂ ਫੋਨ ਲਾਈ ਜਾਂਦਾ ਸੀ ਲਾਡੀ ਨੂੰ, ਲਾਡੀ ਨੇ ਫੋਨ ਚੱਕਿਆ ਨਹੀਂ। ਚੱਲ ਮੈਂ ਹੁਣ ਮੈਂ ਹੁਣ ਪੱਕੀ ਗੱਲ ਕਰਦਾ, ਮੈਂ ਮਨਿੰਦਰ ਨੂੰ ਕਰ ਦਿੰਦਾ ਫੋਨ। ਚੰਗਾ ਚੱਲ ਠੀਕ ਹੈ, ਠੀਕ ਹੈ, ਚੰਗਾ।
ਕੀ ਕਹਿੰਦਾ ਜੀ?
ਉਹ ਕਹਿੰਦੇ ਠੀਕ ਹੈ ਜੀ, ਸਾਨੂੰ ਤਾਂ ਭਾਵੇਂ ਜਦੋਂ ਮਰਜ਼ੀ ਤੁਸੀਂ ਕਹਿ ਦਿਓ।
ਹਾਂ,
ਤੇ ਕਹਿੰਦੇ ਵੀ ਇਹ ਬੁੱਧਵਾਰ ਦਾ ਦਿਨ ਕਿਹਾ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਬੁੱਧਵਾਰ ਨੂੰ ਦਿਨ ਹੈਗਾ ਤਾਂ ਬਸ ਬਸ ਕੋਈ।
ਚੱਲ ਵਧੀਆ ਦਿਨ ਆ ਜੀ ਬੁੱਧਵਾਰ ਦਾ ਤਾਂ।
ਹਾਂ ਮੈਂ ਕਿਹਾ, ਕਹਿੰਦਾ ਕਿ ਗੁਰੂ ਘਰ ਰੱਖ ਲਈਏ, ਮੈਂ ਕਿਹਾ ਅੱਜ ਦਿਨ ਰੱਖ ਲਓ, ਚੰਗੀ ਗੱਲ ਹੈ।
ਮਹਾ ਵਧੀਆ ਜੀ, ਹੋਰ ਕੀ ਨਾ।
ਤੇ ਹੋਰ ਰੱਬ ਦਾ ਘਰ ਤੋਂ ਵੱਧ ਵਧੀਆ ਕੀ ਚੀਜ਼ ਹੋਊ।
ਸਹੀ ਗੱਲ ਹੈ ਜੀ। ਫਿਰ ਹੁਣ ਤੁਸੀਂ ਮਨਿੰਦਰ ਨੂੰ ਕਰੋਗੇ ਫੋਨ?
ਮਨਿੰਦਰ ਨੂੰ ਕਰ ਲੈਣਾ ਫੋਨ, ਉਹ ਤਾਂ ਚੱਕਦਾ ਨਹੀਂ ਪਿਆ ਫਿਰ।
ਹੋਰ ਤੁਸੀਂ ਮਨਿੰਦਰ ਨੂੰ ਕਰੋ ਫੋਨ।
ਇੱਕ ਆਹ ਟਰੈਕਟਰ ਜਿਹਾ ਹੁਣ ਉਹੀ ਗੱਲ, ਇਹ ਲਿਆ ਕੇ ਬਾਹਰ 'ਚ ਖੜਾ ਦਿੰਦੇ ਆ ਜੀ। ਫਿੱਟ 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 ਸਾਰਾ ਦਿਨ ਹੀ ਚੱਲਦੀ ਰਹਿੰਦੀ ਹੈ ਸਾਰਾ ਦਿਨ।
ਹਾਂ, ਕੋਠੀ ਪੈਂਦੀ ਆ ਫਿਰ ਹੁਣ ਇਹਦੇ ਕਰਕੇ ਕੰਮ ਕਰਕੇ ਬਾਹਲਾ ਹੋ ਰਿਹਾ।
ਹਾਂ ਹੈਲੋ, ਹਾਂ ਮਨਿੰਦਰ ਪੁੱਤ, ਹੈਲੋ, ਆਉਂਦੀ ਆਵਾਜ਼?
ਹਾਂ, ਉਹ ਟਰੈਕਟਰ ਜਿਹਾ ਚੱਲੀ ਜਾਂਦਾ ਨਾ, ਫਟਫਟ ਕਰੀ ਜਾਂਦਾ, ਤਾਂ ਕਰਕੇ ਸੀ। ਉਹ ਭਾਈ ਮੇਰੀ ਗੱਲ ਸੁਣ, ਜਾਂ ਤੇਰੀ ਮੰਮੀ ਨਾਲ ਗੱਲ ਕਰਾ ਮੇਰੀ, ਕਰਾ ਦੇ। ਹੈਲੋ, ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਹੈਲੋ, ਆਉਂਦੀ ਆਵਾਜ਼? ਉਹ ਸਾਡੇ ਕੀ ਕਰ ਗਏ ਜੀ, ਹੁਣ ਰੌਲਾ ਅਸੀਂ ਨਹੀਂ ਪਾਉਂਦੇ, ਸਾਡੇ ਨਾਲ ਨਾਲ ਮਿਸਤਰੀ ਲੱਗਿਆ ਹੋਇਆ ਗਵਾਂਢ 'ਚ, ਕੋਠੀ ਪਾਈ ਜਾਂਦੇ ਆ, ਤਾਂ ਕਰਕੇ ਉਹ ਬਸ ਟਰੈਕਟਰ ਆ ਗਿਆ ਵਗ ਗਿਆ, ਤਾਂ ਕਰਕੇ ਨਾ ਸੁਣਦਾ ਨਹੀਂ ਪਿਆ। ਉਹ ਤਾਂ ਮੈਂ ਤਾਂ ਐ ਫੋਨ ਕੀਤਾ ਸੀ, ਮੈਂ ਕਿਹਾ ਜੀ ਅਸੀਂ ਗੱਲ ਕਰ ਲਈ ਆ, ਭੇਜੇ ਨੇ ਵੀ ਗੱਲ ਕਰ ਲਈ ਉਹਦੇ ਨਾਲ, ਤੇ ਉਹ ਕਹਿੰਦੇ ਆ ਬੁੱਧਵਾਰ ਦਾ ਰੱਖ ਲਓ, ਪਰਸੋਂ ਦਾ। ਅੱਛਾ ਜੀ, ਠੀਕ ਹੈ। ਨਾ ਨਾ, ਉਹ ਕਹਿੰਦੇ ਸੀ ਹਾਜ਼ਰੇ ਦਿਨ ਰੱਖ ਲੈਂਦੇ ਹਾਂ ਗੁਰਦੁਆਰੇ 'ਚ। ਹਾਂ ਹਾਂ, ਬਸ ਫਿਰ ਉੱਥੇ ਰੱਖ ਲਾਂਗੇ ਆਪਾਂ। ਠੀਕ ਹੈ, ਠੀਕ ਹੈ। ਚੱਲ ਜਿੱਥੇ ਵੀ ਹੋਇਆ, ਜਿੱਥੇ ਮਨ ਕੀਤਾ ਉੱਥੇ ਉਹ ਕਰ ਲੈਣਗੇ, ਆਪਾਂ ਉੱਥੇ ਵਗ ਚੱਲਾਂਗੇ, ਕੀ ਏਡੀ ਉਹ ਆ, ਹੈਨਾ। ਬਸ ਠੀਕ ਹੈ। ਤੁਸੀਂ ਨਾ, ਮੈਂ ਲਾਡੀ ਨੂੰ ਫੋਨ ਲਾਇਆ ਸੀ ਦੋ ਵਾਰੀ ਤੇ ਲਾਡੀ ਨੇ ਚੱਕਿਆ ਨਹੀਂ ਮੇਰਾ ਫੋਨ। ਤੁਸੀਂ ਆਪਦੀ ਰਾਏ ਮਸ਼ਵਰਾ ਕਰ ਲਓ, ਸਾਰੀ ਰਾਏ ਸਲਾਹ ਕਰਕੇ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਗੱਲਬਾਤ ਆ ਉਹ ਦੇਖਦੇ ਹਾਂ। ਚੰਗਾ ਜੀ, ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ। ਚਲੋ, ਇਹ ਵੀ ਬੋਝ ਲਹਿ ਗਿਆ ਮਨ ਤੋਂ।
ਹੋਰ ਕੀ ਨਾ ਜੀ।
ਪਤਾ ਕੀ ਸੀ, ਆਏ ਹਾਏ, ਇੱਕ ਤਾਂ ਅੱਜ ਚਾਹ ਚੂਹ ਜੀ ਬਾਹਲੀ ਪੀ ਕੇ ਨਾ ਤੇਜ਼ਾਬ ਹੀ ਬਾਹਲਾ ਬਣ ਗਿਆ।
ਕੈਪਸੂਲ ਲੈ ਲੈਂਦੇ ਤੇਜ਼ਾਬ ਦਾ।
ਕੈਪਸੂਲ ਤਾਂ ਲਵਾਂਗਾ। ਤੇ ਉਹ ਮੈਂ ਕਹਿੰਦਾ ਸੀ ਵੀ ਜਿਹੜਾ ਕੰਮ ਟਾਈਮ ਸਿਰ ਹੋ ਜਾਵੇ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ।
ਹੋਰ ਕੀ ਨਾ ਜੀ, ਇਹ ਤਾਂ ਪਹਿਲਾਂ।
ਮੈਂ ਤਾਂ ਉਹ ਭੇਜਾ ਲਾਈ ਜਾਂਦਾ ਝੋਨਾ, ਕਹਿੰਦਾ ਬਾਈ ਬਣ ਕੇ ਯਾਰ ਅੱਜ ਦਾ ਦਿਨ ਮੈਂ ਉਹ ਮੈਂ ਕੱਲ ਨੂੰ ਵਿਹਲਾ ਹੋ ਜਾਊਂਗਾ ਦੁਪਹਿਰ ਤੱਕ ਸਾਰਾ ਨਿਬੇੜ ਕੇ। ਮੈਂ ਕਿਹਾ ਤੂੰ ਕੱਲ ਨੂੰ ਪਤਾਂਗਾ, ਪਰਸੋਂ ਦਾ ਰੱਖ ਲਾ ਭਾਵੇਂ, ਤੂੰ ਆਪਦਾ ਕੰਮ ਵੀ ਨਿਬੇੜਦਾ ਨਾਲੇ ਨਾਲੇ ਆਪਣੇ ਕੰਮ ਕੁਰ ਜਿਹੜੇ ਰਹਿੰਦੇ ਉਹ ਹੋ ਜਾਣਗੇ ਬਸ।
ਹਾਂ, ਇਹ ਤਾਂ ਹੈ। ਸਹੀ ਗੱਲ ਹੈ। ਹੋ ਜਾਣਗੇ ਜੀ, ਹਾਂ।
ਤੇ ਫਿਰ ਭਾਈ ਆਪਦਾ ਜਿਵੇਂ ਤੁਹਾਨੂੰ ਠੀਕ ਲੱਗੇ, ਮੈਂ ਉਹ ਆਪਾਂ ਦੇਖ ਲਾਂਗੇ।
ਹਾਂ ਹਾਂ।
ਹੁਣ ਉਹ ਗੱਲ ਕਰ ਲਈ ਹੈ, ਹੁਣ ਉਧਰੋਂ ਕਹਿਤਾ, ਇਹ ਕਹਿੰਦੇ ਕਹਿੰਦੇ ਭਾਵੇਂ ਗੁਰਦੁਆਰੇ ਰੱਖਣਾ ਗੁਰਦੁਆਰੇ ਰੱਖ ਲਓ, ਤੇ ਜੇ ਗੁਰਦੁਆਰੇ ਨਹੀਂ ਰੱਖਣਾ, ਜੇ ਕਿਸੇ ਪਾਰਕ ਪੂਰਕ ਦਾ ਰੱਖਣਾ, ਮੈਂ ਜਿੱਥੇ ਮਰਜ਼ੀ ਰੱਖ ਲਓ ਭਾਈ, ਤੁ- ਤੁਹਾਡੇ ਦੋਨੇ ਟੱਬਰਾਂ ਦੀ ਸਲਾਹ ਹੋਊਗੀ ਜਿਵੇਂ, ਹਨਾ, ਉਸ ਹਿਸਾਬ ਨਾਲ ਕਰ ਲੈਂਦੇ ਆ।
ਹੂੰ ਹੂੰ। ਰੱਖ ਲਓ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ।
ਤੇ ਮੇਰੇ ਕਹਿੰਦੇ ਮੈਂ ਜਾ ਆਇਆ ਮਾੜਾ ਜਿਹਾ, ਠੀਕ ਹੈ, ਅੱਡੇ ਤੇ ਜਾ ਕੇ ਆਉਣਾ ਮੈਂ। ਤੇ ਕੁਝ ਮੰਗਾਉਣਾਗਾ ਕੋਈ ਦਾਲ ਸਬਜ਼ੀ?
ਮੰਗਾਉਣਾ ਤਾਂ ਕੀ ਹੈ ਜੀ, ਕੱਦੂ ਪਏ ਨੇ ਘਰੇ, ਉਹੀ ਬਣਾ ਲੂੰਗੀ ਮੈਂ ਤਾਂ।
ਕੀ ਕੱਦੂ ਕੱਦੂ, ਕੱਲ ਵੀ ਕੱਦੂ ਬਣਾਇਆ ਸੀਗਾ, ਅੱਜ ਫੇਰ ਕੱਦੂ ਧਰ ਲਾ। ਚੱਲ ਕੋਈ ਨਹੀਂ,
ਤੁਸੀਂ ਨਹੀਂ ਖਾਣੇ ਕੱਦੂ ਫਿਰ ਨਾ ਖਾਓ ਫਿਰ, ਹੋਰ ਕੀ, ਤੁਸੀਂ ਗਮਾਰੇ ਦੀਆਂ ਫਲੀਆਂ ਲਿਓ, ਜਿਹੜੀ ਸਬਜ਼ੀ ਤੁਹਾਨੂੰ ਪਸੰਦ ਆ ਉਹ ਬਣਾ ਲਾਂਗੇ ਫਿਰ।
ਚੱਲ ਫਲੀਆਂ ਲੈ ਕੇ ਆਉਣਾ ਮੈਂ, ਚੰਗਾ।
ਹੋਰ ਕੀ ਆ।
ਚੱਲ ਠੀਕ ਆ, ਆਲੂ ਫਲੀਆਂ ਬਣਾ ਲਾ।
ਹਾਂ ਜੀ ਹਾਂ।
ਮਨਿੰਦਰ, ਕੀ ਕਰੀ ਜਾਂਦੀ ਆ ਪੁੱਤ?
ਕੁਛ ਨਹੀਂ ਮੰਮੀ, ਆ ਦੇਖੀ ਜਵਾਕਾਂ ਨੇ ਕੱਲ ਛਤਰੀ ਤੋੜਤੀ। ਬਸ।
ਲੈ ਦੱਸ ਅਮ, ਪੁੱਤ ਤੋੜ ਤਾਂ ਜਿਹੜੀ ਦਿੱਤੀ ਦਿੱਤੀ, ਮੈਨੂੰ ਐਂ ਕਹਿ ਕਿਸ ਦੇ ਅੱਖ 'ਚ ਨਾ ਵੱਜਣ ਇਹ ਤਾਰਾਂ ਜਿਹੀਆਂ, ਇਹਨੂੰ ਇਕੱਠੀ ਕਰਕੇ ਧਰ ਦੇ।
ਸਹੀ ਗੱਲ ਆ, ਬਸ ਸਿੱਟ ਹੀ ਦਿੰਨੀ ਆ ਬਸ ਇਹਨੂੰ ਇਕੱਠੀ ਕਰਨ ਦੀ।
ਹੋਰ ਇਹ ਨਹੀਂ ਹੁਣ ਹੁਣ ਨਹੀਂ ਇਹ ਠੀਕ ਹੁੰਦੀਆਂ ਹੈਗੀਆਂ ਪੁੱਤ, ਉਧਰ ਪਾਸੇ ਤੇ ਧਰ ਦੇ।
ਬਸ ਇੰਜ ਕਰ। ਹੂੰ।
ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਆਕਾਸ਼ ਨਾਲ ਗੱਲ ਹੋਈ ਸੀ ਮੇਰੀ, ਤੇ ਉਹ ਐਂ ਕਹਿੰਦਾ ਸੀ, ਕਹਿੰਦਾ ਵੀ ਮਨਿੰਦਰ ਨੂੰ ਕਹਿ ਵੀ ਉਹਦੇ ਡੈਡੀ ਨੂੰ ਫੋਨ ਕਰ ਤੂੰ ਤੇ ਕੱਲ ਨੂੰ ਆਪਾਂ ਘਰ-ਬਾਰ ਦੇਖ ਹੀ ਆਵਾਂਗੇ ਜਾ ਕੇ ਪੁੱਤ।
ਅੱਛਾ। ਵੀ ਜਿੱਥੇ ਡੈਡੀ ਰਿਸ਼ਤਾ ਦੇਖ ਕੇ ਆਏ?
ਹਾਂ ਹਾਂ ਹਾਂ।
ਫਿਰ ਮੰਮੀ ਹੁਣ ਡੈਡੀ ਘਰ ਬਾਰ ਦੇਖ ਤਾਂ ਆਏ, ਫਿਰ ਉਹ ਯਕੀਨ ਨਹੀਂ ਉਹਨਾਂ ਤੇ?
ਪੁੱਤ ਯਕੀਨ ਦੀ ਗੱਲ ਨਹੀਂ, ਫਿਰ ਵੀ ਇੱਕ ਵਾਰੀ ਆਪਾਂ ਨੂੰ ਦੇਖਣਾ ਤਾਂ ਬਣਦਾ ਹੀ ਹੈ ਨਾ ਵੀ ਕਿਹੋ ਜਿਹਾ ਘਰ-ਬਾਰ ਹੈ, ਕਿ ਅੱਖਾਂ ਥਾਈਂ ਕੱਢੇ ਹੀ। ਚੱਲ ਆਪਣਾ ਵੀ ਮਾੜਾ ਜਿਹਾ ਦਿਲ ਟਿਕ ਜੂ ਵੀ ਭਾਈ ਚੱਲ ਸਾਰਾ ਕੁਝ ਠੀਕ ਹੈ।
ਕੋਈ
ਫਿਰ ਅਗਲਿਆਂ ਨੂੰ ਵੀ ਐਂ ਹੁੰਦਾ ਹੈ ਵੀ ਆਪ ਤਾਂ ਕੋਈ ਸਾਡੇ ਮੂੰਹ ਮੱਥੇ ਵੀ ਨਹੀਂ ਲੱਗਿਆ ਹੈਗਾ ਕਿ।
ਚਲ ਕੋਈ ਗੱਲ ਨਹੀਂ, ਮੈਂ ਮੰਮੀ ਜਾਂ ਡੈਡੀ ਨੂੰ ਫੋਨ ਕਰ ਦਿੰਦੀ ਆ ਤੇ ਕੱਲ ਨੂੰ ਉਹ ਤੁਹਾਡੇ ਨਾਲ ਵਗ ਜਾਣਗੇ, ਤੁਸੀਂ ਜਾ ਕੇ ਘਰ-ਬਾਰ ਦੇਖ ਆਇਓ।
ਹਾਂ, ਤੇ ਨਾਲੇ ਪੁੱਤ ਮੇਰੀ ਗੱਲ ਸੁਣ, ਮੈਨੂੰ ਸਮਝ ਨਹੀਂ ਆਉਂਦੀ ਵੀ ਤੈਨੂੰ ਐਂ ਕੀ ਹੋ ਗਿਆ, ਕੁੜੀ ਨਾਲ ਕਿਉਂ ਐਂ ਗੁੱਸੇ ਹੋ ਗਈ? ਕਿੱਡੀ ਕੁ ਵੱਡੀ ਸੀ ਸੂਟ ਵਾਲੀ ਗੱਲ। ਹੈ
ਮੈਂ ਤਾਂ ਗੁੱਸੇ ਨਹੀਂ ਹੋਈ, ਮੈਂ ਤਾਂ ਜਸਟ ਨਾਰਮਲੀ ਕਿਹਾ ਮੰਮੀ ਵੀ ਤੁਹਾਨੂੰ ਪਤਾ ਮੰਮੀ ਇੰਨੇ ਪਿਆਰ ਨਾਲ ਮੇਰੇ ਵਾਸਤੇ ਸੂਟ ਲੈ ਕੇ ਆਈ ਆ ਤੇ ਹੁਣ ਮੈਂ ਜੀਤੀ ਨੂੰ ਕਿਵੇਂ ਦੇ ਸਕਦੀ ਆ? ਫਿਰ ਮੰਮੀ ਗੁੱਸਾ ਕਰਦੀ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਥੋੜਾ ਜਿਹਾ।
ਚੱਲ ਪੁੱਤ, ਉਹ ਤਾਂ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਉਹ ਚੰਦਰੀ ਦਾ ਤੈਨੂੰ ਪਤਾ ਹੀ ਹੈ ਮਨ ਕਿਹੋ ਜਿਹਾ ਹੋਇਆ ਪਿਆ। ਉਹ ਤਾਂ ਜਦੋਂ ਮੈਂ ਕਹਿੰਦੀ ਵੀ ਆ ਚੱਜ ਦੇ ਕੱਪੜੇ ਲੀੜੇ ਸਮਾ ਲਾ, ਉਹਦੀ ਕਹਿੰਦੇ ਨਾ ਮੇਰਾ ਤਾਂ ਮਾਂ ਜੀ ਨਹੀਂ ਕਰਦਾ, ਮੇਰੇ ਤਾਂ ਚਾਅ ਮੁੱਕ ਗਏ, ਮੇਰੇ ਤਾਂ ਐਂ ਮੁੱਕ ਗਏ। ਉਹਨੇ ਤਾਂ ਪਤਾ ਹੀ ਨਹੀਂ ਤੈਨੂੰ ਕਹਿ ਕਿਵੇਂ ਦਿੱਤਾ ਹੈ। ਤੇ ਫਿਰ ਹੁਣ ਚੱਲ ਮੈਨੂੰ ਭਾਈ ਗੁੱਸਾ ਜਿਹਾ ਲੱਗਿਆ, ਮੈਂ ਕਿਹਾ ਮਨਿੰਦਰ ਨੇ ਅੱਗੇ ਤਾਂ ਕਦੇ ਕਿਸੇ ਗੱਲ ਤੋਂ ਐਂ ਕਰਿਆ ਨਹੀਂ, ਹੁਣ ਇਹਨੂੰ ਕੀ ਹੋ ਗਿਆ? ਤੇਰੇ ਚਿੱਤ 'ਚ ਕੀ ਗੱਲ ਹੈ ਪੁੱਤ, ਮੈਨੂੰ ਖੁੱਲ ਕੇ ਦੱਸ ਦੇ।
ਮੇਰੇ ਚਿੱਤ 'ਚ ਕੋਈ ਗੱਲ ਨਹੀਂ ਹੈਗੀ ਮੰਮੀ, ਅੱਜ ਤੋਂ ਪਹਿਲਾਂ ਜਦੋਂ ਮੈਂ ਅੱਜ ਤੱਕ ਨਹੀਂ ਵੀ ਐਂ ਕੁਛ ਕੀਤਾ ਤੇ ਹੁਣ ਕਿਉਂ ਕਰੂੰਗੀ ਮੈਂ ਕੁਛ?
ਚੱਲ ਪੁੱਤ ਮੇਰੀ ਗੱਲ ਸੁਣ, ਪਤਾ ਨਹੀਂ ਜਵਾਕੜੀ ਕਿੰਨੇ ਕੁ ਦਿਨ ਆਪਣੇ ਕੋਲੇ ਹੈਗੀ ਆ, ਕਿੰਨੇ ਕੁ ਦਿਨ ਨਾ। ਉਹੀ ਕਹਿੰਦੇ ਹੁੰਦੇ ਆ ਵੀ ਧੀਆਂ ਤਾਂ ਬਗਾਨਾ ਧਨ ਹੁੰਦੀਆਂ ਭਾਈ ਹੈ। ਵੀ ਚੱਲ ਮੇਰਾ ਪੁੱਤ ਬਣ ਕੇ ਦੇਖ, ਇਹਨੇ ਜਵਾਕੜੀ ਨੂੰ ਪਹਿਲਾਂ ਕਦੇ ਕਿਸੇ ਨੇ ਪਿਆਰ ਦਿੱਤਾ ਹੀ ਨਹੀਂ, ਇਹਨੂੰ ਹੁਣ ਤੱਕ ਪਿਆਰ ਨਹੀਂ ਮਿਲਿਆ ਹਨਾ, ਵੀ ਆਪਾਂ ਇਹਦਾ ਮੂੰਹ ਨਾ ਫਟਕਾਰੀਏ, ਇਹਦੇ ਨਾਲ ਪਿਆਰ ਨਾਲ ਹੀ ਰਹੀਏ ਪੁੱਤ।
ਨਹੀਂ, ਮੈਂ ਤਾਂ ਪਿਆਰ ਨਾਲ ਹੀ ਰਹਿੰਦੀ ਹਾਂ, ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਕਦੇ ਕੁਛ ਕਿਹਾ ਹੀ ਨਹੀਂ ਹੈਗਾ। ਬਸ ਉਹ ਸੂਟ ਵਾਲੀ ਗੱਲ ਪਿੱਛੇ ਤੇ ਤਾਂ ਕਿਹਾ ਸੀ, ਤੁਹਾਨੂੰ ਪਤਾ ਮੰਮੀ ਸੂਟ ਲੈ ਕੇ ਆਏ ਹਨਾ, ਫਿਰ ਵੀ ਮਾਂ ਇੰਨੇ ਪਿਆਰ ਨਾਲ ਜੇ ਕੁਛ ਲੈ ਕੇ ਆਉਂਦੀਆਂ ਫਿਰ ਦੇਣਾ ਔਖਾ ਹੋ ਜਾਂਦਾ।
ਚਲੋ ਉਹ ਤਾਂ ਠੀਕ ਆ ਪੁੱਤ, ਪਰ ਊਂ ਮੈਨੂੰ ਨਾ ਗੱਲ ਚੰਗੀ ਜਿਹੀ ਨਹੀਂ ਲੱਗੀ ਹੈਗੀ ਵੀ ਐਵੇਂ ਉਹਦੇ ਮਨ ਨੂੰ ਠੇਸ ਪਹੁੰਚੀ। ਉਹ ਤਾਂ ਜਵਾਈ ਜਿੱਦਾਂ ਦੀ ਉਰੇ ਆਪਣੇ ਘਰੇ ਆਈ ਹੈ, ਵੇਖ ਲਾ, ਉਦੋਂ ਤਾਂ ਸਮਾਂ ਪਚਾ ਨਹੀਂ ਚੱਕਿਆ ਜਾਂਦਾ ਵੀ ਮੇਰੀ ਭਰਜਾਈ ਮੇਰਾ ਮਾਵਾਂ ਵਾਂਗੂ ਕਰਦੀ ਐ, ਇੰਨਾ ਕਰਦੀ ਇੰਨਾ ਕਰਦੀ ਐ। ਕੀ ਸੂਟੜੇ ਦੀ ਗੱਲ ਕੀ ਹੁੰਦੀ ਹੈ ਪੁੱਤ, ਇਹ ਤਾਂ ਬਾਹਲੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ।
ਨਾ ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖੂੰਗੀ ਮੈਂ।
ਹਾਂ, ਪਤਾ ਕੀ ਹੈ ਪੁੱਤ, ਇਹਨਾਂ ਗੱਲਾਂ ਨਾਲ ਹੀ ਘਰਾਂ 'ਚ ਫਰਕ ਪੈਂਦੇ ਪੈ ਜਾਂਦੇ ਨੇ ਹੈ। ਨਾਲੇ ਹੁਣ ਉਹਨੂੰ ਕਿਹੜਾ ਕੋਈ ਤੋੜ ਹੈਗਾ? ਸੁੱਖ ਨਾਲ ਜੇ ਮੈਨੂੰ ਕਹੂਗੀ ਵੀ ਮਾਂ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਂ ਤਾਂ ਪੁੱਤ ਇੱਕ ਦੀਆਂ ਉਹਨੂੰ ਚਾਰ ਦਵਾ ਕੇ ਲਿਆਉਂਗੀ। ਆਪਣੇ ਘਰੇ ਕਿਹੜਾ ਕੋਈ ਐ ਵੀ ਕਿਸੇ ਚੀਜ਼ ਦਾ ਘੱਟ ਹੈਗਾ।
ਸਹੀ ਗੱਲ ਆ ਮੰਮੀ, ਆਪਣੇ ਘਰੇ ਕਿਹੜਾ ਕੱਸ ਦਾ ਤੋੜਾ, ਸਾਰਾ ਕੁਝ ਉਹਦਾ ਹੀ ਆ, ਜਿਹੜਾ ਕੁਛ ਚਾਹਵੇ ਉਹਨੂੰ ਮਿਲ ਸਕਦਾ। ਕੋਈ ਗੱਲ ਨਹੀਂ, ਫਿਰ ਆਪਾਂ ਉਹਦੇ ਨਾਲ ਦਾ ਸੂਟ ਉਹਨੂੰ ਹੋਰ ਲਿਆ ਦਾਂਗੇ।
ਚਲ ਪੁੱਤ ਉਹ ਤਾਂ ਲਿਆ ਦਾਂਗੇ, ਪਰ ਹੁਣ ਜਿਹੜੀ ਤੈਂ ਗੱਲ ਕਹਿਤੀ ਨਾ, ਮਤਲਬ ਜਵਾਕੜੀ ਦਿਲ ਤੇ ਲਾ ਜਾਂਦੀ ਹੁੰਦੀ ਹੈ।
ਮਾਂ ਪਤਾ ਕੀ ਗੱਲ ਆ, ਉਹਨੂੰ ਇੰਨਾ ਵੀ ਤੁਸੀਂ ਜਵਾਕੜੀ ਜਵਾਕੜੀ ਨਾ ਕਰੋ। ਪਤਾ ਕੀ, ਹੁਣ ਉਹਨੂੰ ਮਾੜਾ ਮੋਟਾ ਤੁਸੀਂ ਕੋਈ ਚੀਜ਼ ਨੂੰ ਸਿਖਾਓ ਵੀ ਵੀ ਕਿੱਦਾਂ ਕਿਸੇ ਦੀ ਗੱਲ ਸਹੀ ਦੀ ਵੀ ਹੁੰਦੀ ਆ। ਹਰ ਇੱਕ ਗੱਲ ਤੇ ਰੋਣਾ, ਹਰ ਇੱਕ ਗੱਲ ਤੇ ਐਵੇਂ ਨਾਰਾਜ਼ ਹੋ ਕੇ ਬਹਿਣਾ ਚੰਗਾ ਨੀ ਲੱਗਦਾ।
ਪੁੱਤ ਮੇਰੀ ਗੱਲ ਸੁਣ ਲੈ, ਉਹਨੇ ਇੰਨੀ ਕੁ ਜ਼ਿੰਦਗੀ 'ਚ ਨਾ ਜਿਹੜੇ ਦੁੱਖ ਉਹਨੇ ਝੱਲ ਲਏ, ਆਪਾਂ ਨੂੰ ਵੀ ਪਤਾ ਵੀ ਉਹ ਇੰਨੇ ਜੋਗੀ ਹੈ ਨਹੀਂ ਸੀ ਜਿੰਨੀਆਂ ਤਕਲੀਫਾਂ ਉਹਨੇ ਜਵਾਕੜੀ ਨੇ ਝੱਲ ਲਈਆਂ। ਹੁਣ ਜੇ ਆਪਾਂ ਵੀ ਉਹਦੇ ਨਾਲ ਰੁੱਖਾ ਮਿੱਸਾ ਬੋਲਾਂਗੇ ਜਾਂ ਕਿਸੇ ਗੱਲ ਤੋਂ ਟੋਕਾਂਗੇ ਤਾਂ ਫਿਰ ਉਹਦਾ ਭਲਾ ਕੀ ਧਿਰ ਗਿਆ ਇੱਥੇ ਰਹਿਣ ਦਾ।
ਫਿਰ ਗਾਂਹ ਜਾ ਕੇ ਕੀ ਕਰੂਗੀ ਮਾਂ? ਹੁਣ ਕਈ ਵਾਰ ਸੱਸ ਤਾਂ ਸੌ ਗੱਲਾਂ ਕਹਿ ਵੀ ਦਿੰਦੀ ਆ ਆਪਾਂ ਨੂੰ, ਹਰ ਇੱਕ ਗੱਲ ਦਿਲ ਤੇ ਤਾਂ ਨਹੀਂ ਜਾਂਦੀ।
ਨੀ ਧੀਏ, ਸੱਸ ਦੀਆਂ ਗੱਲਾਂ ਪਹਿਲਾਂ ਕਿਹੜੇ ਉਹਨੇ ਸੁਣੀਆਂ ਨਹੀਂ, ਉਹਨੇ ਤਾਂ ਆਪਣੇ ਤੱਕ ਕਦੇ ਭਾਫ ਨਹੀਂ ਸੀ ਕੱਢੀ। ਕਹੇ ਜੇ ਬੰਦੇ ਨਾਲ ਕੱਟੀ ਜਾਂਦੀ ਸੀ, ਜਦੋਂ ਦੇਖ ਲਾ ਆਪਾਂ ਜਾਂਦੇ ਸੀ ਤਾਂ ਵੀ ਕਹਿੰਦੀ ਸੀ ਮੇਰਾ ਘਰ ਐ ਮਾਂ, ਮੇਰਾ ਐ, ਰੱਬ ਨੇ ਜਿਹੜਾ ਕੁਝ ਮੇਰੇ ਕਰਮਾਂ 'ਚ ਲਿਖਤਾ ਮੈਂ ਤਾਂ ਬਸ ਉਹੀ ਆਪਦਾ ਉਵੇਂ ਭੋਗੀ ਜਾਂਦੀ ਆ। ਹੈ ਉਹਦਾ ਹੁਣ ਤੈਨੂੰ ਵੀ ਪਤਾ ਹੈ ਵੀ ਆਪਾਂ ਉਹਦੇ ਤੇ ਕਿਹੜੀਆਂ ਕਿਹੜੀਆਂ ਬਾਬਾ ਨਹੀਂ ਵਗੀਆਂ ਹੈਗੀਆਂ, ਸਾਰੀਆਂ ਹੀ ਦੇਖੀਆਂ ਨੇ।
ਹੈ। ਅੱਜ ਕੱਲ ਨਹੀਂ ਕੌਣ ਚੱਲਦਾ, ਅਗਲਾ ਉਹਦੀ ਕਹਿੰਦਾ ਮਾਂ ਪਿਓ ਨੂੰ ਆ ਕੇ ਵੀ ਭਾਈ ਮੈਂ ਤਾਂ ਇੱਥੇ ਰਹਿ ਨਹੀਂ ਸਕਦੀ, ਮੈਂ ਤਾਂ ਦਿਨ ਨਹੀਂ ਕੱਟ ਸਕਦੀ। ਹੁਣ ਤਾਂ ਜਵਾਕੜੀ ਨੇ ਆਪਦੇ ਢਿੱਡ 'ਚ ਹੀ ਗੰਢਾਂ ਦੇ ਲਈਆਂ।
ਕੋਈ ਗੱਲ ਨਹੀਂ ਮਾਂ, ਮੈਂ ਅੱਗੇ ਤੋਂ ਧਿਆਨ ਰੱਖੂੰਗੀ। ਤੁਸੀਂ ਸਹੀ ਕਹਿ ਰਹੇ ਹੋ, ਸ਼ਾਇਦ ਮੇਰੇ ਤੋਂ ਜ਼ਿਆਦਾ ਬੋਲਿਆ ਗਿਆ।
ਚੱਲ ਪੁੱਤ ਦੇਖ, ਮੇਰੀ ਵੀ ਆਤਮਾ ਦੁਖੀ ਹੁੰਦੀ ਹੈ ਹੈ ਮੇਰਾ ਤੈਨੂੰ ਵੀ ਕਹਿਣ ਨੂੰ ਜੀ ਨਹੀਂ ਕਰਦਾ ਹੈਗਾ। ਦੇਖ ਮੈਨੂੰ ਕੋਈ ਤੂੰ ਵੀ ਤਾਂ ਪਿਆਰੀ ਨਹੀਂ ਹੈਗੀ। ਬਸ ਮੈਨੂੰ ਤਾਂ ਐਂ ਜੇ ਲੱਗਦਾ ਵੀ ਦੇਖ ਕੋਈ ਨਿੱਕੀ ਮੋਟੀ ਗੱਲ ਤੇ ਤੁਹਾਡਾ ਦੋਨਾਂ ਭੈ- ਭਰਾਵਾਂ 'ਚ ਕੋਈ ਫਰਕ ਨਾ ਪਵੇ, ਉਹਨੂੰ ਵੀ ਲੱਗੇ ਵੀ ਭਾਈ ਇਹ ਮੇਰੀ ਭਰਜਾਈ ਮਾਵਾਂ ਵਰਗੀ ਹੈ। ਨਾਲੇ ਮੇਰੀ ਗੱਲ ਸੁਣ, ਧੀਆਂ ਦੇ ਪੇਕੇ ਦਾ ਨਾ ਭਰਾ ਤੇ ਭਰਜਾਈ ਨਾਲ ਹੀ ਹੁੰਦੇ ਆ। ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ? ਜੇ ਮੇਰੇ ਸਾਹਮਣੇ ਤੁਸੀਂ ਹੱਸੋਗੇ ਖੇਡੋਗੇ ਭਾਈ ਇੱਕ ਦੂਜੇ ਨਾਲ ਵਧੀਆ ਵਰਤੋਗੇ ਤਾਂ ਪੁੱਤ ਮੇਰੀ ਵੀ ਆਤਮਾ ਠੰਡੀ ਹੈ। ਹੈਂ?
ਠੀਕ ਹੈ ਮੰਮੀ।
ਹਾਂ ਚੱਲ ਕੋਈ ਨਾ, ਮੇਰਾ ਪੁੱਤ ਬਣ ਕੇ ਗੁੱਸਾ ਨਾ ਕਰੀ, ਬਸ ਅੱਗੇ ਤੋਂ ਨਾ ਉਹਦੇ ਨਾਲ ਪਿਆਰ ਨਾਲ ਹੀ ਰਹੀਂ।
ਠੀਕ ਹੈ ਮੰਮੀ, ਕੋਈ ਨੀ, ਬਾਕੀ ਮੈਂ ਡੈਡੀ ਨਾਲ ਗੱਲ ਕਰਦੀ, ਤੁਸੀਂ ਕੱਲ ਨੂੰ ਜਾ ਆਇਓ।
ਹਾਂ ਬਸ ਕਰ ਲੈ ਤੇ ਡੈਡੀ ਨਾਲ ਗੱਲ, ਮੈਨੂੰ ਆਏਗਾ ਵੀ ਚੱਲ ਕੇਰਾਂ ਇੱਕ ਵਾਰੀ ਅਸੀਂ ਜਾਈਏ, ਫਿਰ ਆਪਣੀ ਗੱਲ ਗਾਹਾਂ ਤੁਰਦੀ ਹੋ ਜੇ।
ਠੀਕ।
ਹਨਾ, ਜਿੰਨਾ ਛੇਤੀ ਹੋ ਜੇ ਪੁੱਤ ਠੀਕ ਆ, ਨਿਬੜ ਜੇ ਕੰਮ।
ਠੀਕ ਹੈ ਮੰਮੀ।
ਹਾਂ ਚੱਲ ਚੰਗਾ, ਲਿਆ ਕਰ ਲੈ ਕੀ ਕਰਦੀ ਆਂਗੀ।
ਮੇਰਾ ਬਾਪੂ ਵੀ ਸਹੀ ਕਹਿੰਦਾ ਸੀਗਾ, ਹਰ ਗੱਲ ਤੇ ਸਾਰਾ ਕੁਝ ਮੇਰੀ ਧੀ ਦਾ ਹੀ ਆ, ਸਾਰਾ ਕੁਝ ਹੀ ਉਹਦਾ, ਮੈਂ ਤਾਂ ਉਹਦੇ ਲਈ ਐਂ ਕਰ ਦੂੰ, ਮਤਲਬ ਸਾਡਾ ਕੁਝ ਵੀ ਨਹੀਂ ਹੈਗਾ ਇੱਥੇ। ਕਿਤੇ ਬਾਪੂ ਦੀਆਂ ਗੱਲਾਂ ਸੱਚੀਆਂ ਹੀ ਨਾ ਹੋ ਜਾਣ। ਨਹੀਂ, ਮੈਂ ਆਪਦੇ ਪੁੱਤ ਦਾ ਨਾ ਕੁਝ ਵੀ ਨਹੀਂ ਗਵਾਉਣਾ, ਮੈਂ ਸਾਰਾ ਕੁਝ ਉਹਦਾ ਬੰਨ ਕੇ ਰੱਖਣਾ। ਕੱਲ ਨੂੰ ਮੈਨੂੰ ਨਾ ਕੋਈ ਸਵਾਲ ਕਰੇ ਵੀ ਤੂੰ ਮੇਰੇ ਲਈ ਕੀ ਕੀਤਾ।
ਅਰੇ ਚਾਹ ਪੀਤੀ ਨਹੀਂ ਉਹਨੇ?
ਪੀਤੀ ਨਹੀਂ ਹੈਗੀ, ਉੱਠੇ ਹੀ ਨਹੀਂ ਹੈਗਾ ਹਜੇ। ਆ ਹੁਣ ਚਾਹ ਦੁਬਾਰੇ ਬਣਾਈ ਆ, ਉਹ ਲੈ ਕੇ ਜਾਣੀ ਆ ਉਹਦੇ ਵਾਸਤੇ।
ਅੱਛਾ, ਠੀਕ ਹੈ, ਚੱਲ ਐਂ ਕਰ, ਮੇਰੀ ਗੱਲ ਸੁਣ, ਉਹਨੂੰ ਮਾੜਾ ਸਮਝਾ ਦੇ ਤੇ ਕਿਤੇ ਕੀ ਆ, ਹੁਣ ਭਕਾਈ ਮਾਰ ਦੇ, ਅੱਜ ਆਉਣਗੇ ਉਹ।
ਹਾਂ। ਕੋਈ ਨਾ, ਕੋਈ ਭਕਾਈ ਨਹੀਂ ਮਾਰਦਾ ਹੈਗਾ।
ਚੰਗੀ ਤਰ੍ਹਾਂ ਸਮਝਾ ਦੀ।
ਸਮਝਾਇਆ ਹੋਇਆ, ਦੁਬਾਰੇ ਫੇਰ ਕਰ ਲੈਂਦੀ ਆ ਗੱਲ, ਘੇਰਾ ਹੋਰ ਕਹਿ ਦਿੰਦੀ ਆ।
ਹਾਂ, ਚੰਗਾ।
ਚੰਗਾ, ਚਾਹ ਲੈ ਕੇ ਜਾ। ਪੁੱਤ ਜੱਸ, ਕੀ ਹੋ ਗਿਆ ਪੁੱਤ? ਗੁੱਸੇ ਮੇਰੇ ਨਾਲ ਹੁਣ ਤੱਕ ਤੂੰ?
ਤੁਸੀਂ ਤਾਂ ਮੈਨੂੰ ਦੁਵਿਧਾ ਚ ਪਾਤਾ ਮਾਂ, ਮੈਨੂੰ ਸਮਝ ਨਹੀਂ ਆ ਰਹੀ ਆ ਰਹੀ ਮੈਂ ਕੀ ਕਰਾਂ। ਮੈਂ ਤਾਂ ਤੁਹਾਡੇ ਸਾਰਿਆਂ ਦੇ ਵਿਚਾਲੇ ਫਸ ਗਿਆ। ਤੁਸੀਂ ਮੇਰੀ ਸਿਚੁਏਸ਼ਨ ਤਾਂ ਸਮਝ ਹੀ ਨਹੀਂ ਰਹੇ। ਉਹ ਕੁੜੀ ਜਿਹਨੂੰ ਮੈਂ ਪਿਆਰ ਕਰਦਾ, ਇੰਨੇ ਟਾਈਮ ਤੋਂ ਮੈਂ ਉਹਦੇ ਨਾਲ ਰਿਲੇਸ਼ਨਸ਼ਿਪ 'ਚ ਹਾਂ, ਹੁਣ ਮੈਂ ਉਹਨੂੰ ਕਿਹੜੇ ਮੂੰਹ ਨਾਲ ਕੀ ਜਵਾਬ ਦੇਵਾਂ?
ਉਹਦੇ ਨਾਲ ਮੈਂ ਇੰਨੀਆਂ ਸੌਹਾਂ ਪਾਈਆਂ ਉਹਨੂੰ, ਇੰਨੀਆਂ ਕਸਮਾਂ, ਇੰਨੇ ਵਾਅਦੇ ਕੀਤੇ ਉਹਦੇ ਨਾਲ। ਉਹਨੂੰ ਤਾਂ ਮੈਂ ਐਂ ਕਿਹਾ ਸੀ ਮੈਂ ਮਰ ਜੂ ਪਰ ਤੈਨੂੰ ਵਿਆਹ ਕੇ ਤੈਨੂੰ ਹੀ ਲੈ ਕੇ ਆਊਂ। ਹੁਣ ਤੁਸੀਂ ਤਾਂ ਮੈਨੂੰ ਧੱਕੇ ਨਾਲ ਇੱਧਰ ਵਿਆਹ ਕਰਵਾ ਰਹੇ ਹੋ। ਮੈਂ ਉਹ ਕੁੜੀ ਨੂੰ ਕੀ ਜਵਾਬ ਦੇਵਾਂ, ਮੈਨੂੰ ਐਂ ਦੱਸ ਦਿਓ, ਕਿਹੜੇ ਮੂੰਹ ਨਾਲ ਉਹਦੇ ਨਾਲ ਗੱਲ ਕਰਾਂ?
ਮੇਰੀ ਗੱਲ ਸੁਣ, ਜਵਾਬ ਕੀ ਦੇਣਾਗਾ? ਤੂੰ ਨਾ ਦੱਸ ਭਾਈ ਵੀ ਮੇਰਾ ਵਿਆਹ ਗਾ।
ਲੈ ਮਾਂ, ਉਹਨੂੰ ਤਾਂ ਮੈਂ ਦੱਸੀ ਬੈਠਾ, ਉਹ ਤਾਂ ਕਹਿੰਦੀ ਜੇ ਨਾ ਮੇਰਾ ਵਿਆਹ ਹੋਇਆ ਨਾ ਮੈਂ ਤਾਂ ਘਰੇ ਆ ਕੇ ਬੈਠੂੰ ਤੁਹਾਡੇ, ਬਾਹਰ ਚ ਜਲੂਸ ਕੱਢੂੰ।
ਵੇ ਮੇਰੀ ਗੱਲ ਸੁਣ,
ਮੈਂ ਤਾਂ ਤੁਹਾਡੇ ਵਿਚਾਲੇ ਫਸ ਗਿਆ ਨਾ।
ਮੇਰੀ ਗੱਲ ਸੁਣ, ਘਰੇ ਬੈਠੂ ਪਹਿਲਾਂ ਤਾਂ ਤੂੰ ਉਹਨੂੰ ਕੋਈ ਗੱਲ ਦੱਸੀ ਨਾ, ਫਿਰ ਇੱਕ ਗੱਲ ਦੀ ਲੁੱਕ ਰੱਖੀ ਹੈ। ਤੇ
ਮਾਂ, ਲੁੱਕ ਕਿਹੜੀ ਗੱਲ ਦੀ ਰਹਿੰਦੀ ਹੁੰਦੀ ਅੱਜ ਕੱਲ? ਆਹ ਗਮਾਂਡੀ ਰਹਿਣ ਦਿੰਦੇ ਕਿਸੇ ਗੱਲ ਨੂੰ?
ਬੇ ਗੁਆਂਢੀਆਂ ਨੂੰ ਕੀ ਪਤਾਗਾ ਵੀ ਉਹ ਕਿੱਥੇ ਦੀ ਆ, ਕੌਣ ਹੈ?
ਸਾ ਗੱਲ ਵਿ- ਵਿ- ਵਿਆਹ ਦਾ ਤਾਂ ਪਤਾ ਹੀ ਲੱਗ ਜੂ ਵੀ ਉਹਨਾਂ ਦੇ ਮੁੰਡੇ ਦਾ ਵਿਆਹ ਹੋ ਰਿਹਾ ਹੈ।
ਹੈ ਨਾ ਤੈਂ ਦੱਸਿਆ ਹੋਇਆ ਕਿਸੇ ਨੂੰ ਫਿਰ? ਵਿਆਹ ਦਾ ਪਤਾ ਲੱਗ ਜੂ, ਕੋਈ ਨਾ ਲੱਗ ਜਾਂਦੇ, ਵਿਆਹ ਤਾਂ ਪੁੱਤ ਹੋਣਾ ਹੀ ਐ। ਮੇਰੀ ਗੱਲ ਸੁਣ ਪੁੱਤ ਬਸ।
ਗੱਲ ਤਾਂ ਮਾਂ ਇਹ ਹੈ ਵੀ ਉਹ ਕੁੜੀ ਨੂੰ ਕੀ ਜਵਾਬ ਦਵਾਂ? ਉਹਨੂੰ ਤਾਂ ਕੋਈ ਨਾ ਕੋਈ ਜਵਾਬ ਦੇਣਾ ਪਊ, ਕਿਹੜੇ ਮੂੰਹ ਨਾਲ ਜਵਾਬ ਦੇਵਾਂ?
ਬੇ ਬੇ ਮਾਰ ਮਾਰਦੀ ਕੋਈ ਨਾ ਕੋਈ ਬਹਾਨਾ।
ਲੈ
ਤੇ ਮੇਰੀ ਗੱਲ ਸੁਣ, ਵਿਆਹ ਤਾਂ ਪੁੱਤ ਤੇਰਾ ਉੱਥੇ ਮੈਂ ਤਾਂ ਕਰਾਉਣੀ ਆ, ਪੂਰੇ ਕੁੜੀ ਨੂੰ ਪੂਰੇ ਵੀਹ ਕਿੱਲੇ ਆਉਂਦੇ ਨੇਗੇ ਤੇ ਵੀਹ ਕਿੱਲੇ ਬਣਦੇ ਕਾਹਦੇ ਨੇਗੇ? ਜਦੋਂ ਤੇਰੇ ਨਾਂ ਲੱਗ ਗਏ ਮੇਰੇ ਕਹਣੀ ਤਾਂ ਜਿਹੜੀ ਕੁੜੀ ਨੂੰ ਤੂੰ ਕਹਿਣਾ ਪੂਰੇ ਘਰੇ ਲਿਆ ਕੇ ਬਹਾ ਦੀ।
ਇਹਦਾ ਮਤਲਬ ਮੈਨੂੰ ਵੀਹ ਕਿੱਲਿਆਂ 'ਚ ਵੇਚਤਾ ਹੈ ਤੁਸੀਂ?
ਲੈ ਵੇਚਦਾ ਕੋਈ ਮਾਂ, ਕੋਈ ਮਾਂ ਵੇਚਦੀ ਹੁੰਦੀ ਆਪਣੇ ਪੁੱਤ ਨੂੰ?
ਫਿਰ ਹੋਰ ਕੀ ਮਤਲਬ ਬਣਿਆ ਇਹਦਾ? ਜਿਹਨੂੰ ਮੈਂ ਪਿਆਰ ਫਿਰ ਜਿਹਨੂੰ ਮੈਂ ਪਿਆਰ ਕਰਦਾ ਸੀ, ਤੁਸੀਂ ਉਹਦੇ ਨਾਲ ਤਾਂ ਮੈਨੂੰ ਵਿਆਹ ਕਰਵਾਉਣ ਨਹੀਂ ਦਿੰਦੇ, ਆ ਹੋਰ ਨਾਲ ਕਰਾ ਲਾ ਵੀਹ ਕਿੱਲਿਆਂ ਪਿੱਛੇ। ਮੈਂ ਮੈਂ ਵੀਹ ਵੀਹ ਕਿੱਲੇ ਦੇਖਾਂ ਕਿ ਮੈਂ ਆਪਦਾ ਪਿਆਰ ਦੇਖਾਂ? ਮੈਨੂੰ ਤਾਂ ਸਮਝ ਨਹੀਂ ਆ ਰਹੀ।
ਮੈਂ ਪਿਆਰ ਪੂਰ ਕੁਛ ਨਹੀਂ ਹੁੰਦਾ ਹੈਗਾ। ਮੈਂ ਬਈ ਤੇਰੀਆਂ ਬਹੁਤ ਗੱਲਾਂ ਸੁਣ ਲਈਆਂ, ਤੂੰ ਕੱਲ ਤੈਨੂੰ ਕੀ ਸਮਝਾਇਆ ਤੇ ਉਹੀ ਗੱਲਾਂ ਫੇਰ ਤੂੰ ਲੈ ਕੇ ਬਹਿ ਕੇ ਭਾਈ ਤੂੰ
ਤੁਸੀਂ ਮਾਂ ਆਪਦੇ ਤੇ ਆ ਜਾਂਦੇ ਹੋ ਵੀ ਮੈਂ ਕਿਹੜਾ ਤੇਰੇ ਬਾਪੂ ਨੂੰ ਪਿਆਰ ਕੀਤਾ ਸੀ ਜਾਂ ਪਹਿਲਾਂ ਅਰੇਂਜ ਮੈਰਿਜ ਸੀ ਸਾਡੀ ਵੀ, ਪਰ ਤੁਸੀਂ ਕਿਹੜਾ ਕਿੰਨਾ ਕੁ ਤੁਹਾਡੇ 'ਚ ਪਿਆਰ ਆ? ਸਾਰਾ ਦਿਨ ਤਾਂ ਡਾਂਗੋ ਸੋਟੀ ਹੋਏ ਰਹਿੰਦੇ ਹੋ, ਵਿੱਚ ਮੈਨੂੰ ਮੈਨੂੰ ਵਿੱਚ ਆ ਕੇ ਛਡਾਉਣਾ ਪੈਂਦਾ
ਨਹੀਂ ਹੁੰਦੇ। ਆ ਹੋਰ ਕੁਛ ਛਡਾਉਣਾ ਪੈਂਦਾਗਾ। ਉਹ ਤਾਂ ਹੁਣ ਉੱਤੋਂ ਉੱਤੋਂ ਹੀ ਲੜਦੇ ਰਹਿਣੇ, ਨਾਲੇ ਉਹ ਹੁਣ ਜਿੱਥੇ ਦੋ ਭਾਂਡੇ ਹੁੰਦੇ ਨੇ ਉੱਥੇ ਤਾਂ ਪੁੱਤ ਖੜਕਦੀ ਹੁੰਦੇ ਨੇਗੇ, ਫੇਰ ਕੀ ਹੋ ਗਿਆ?
ਉੱਤੋਂ ਉੱਤੋਂ। ਲੈ
ਇਹ ਤਾਂ ਲੜੋ ਲੜਾਈਆਂ ਨਾਲ ਜ਼ਿੰਦਗੀ ਟੱਪੀ ਜਾਂਦੀ ਹੁੰਦੀ ਹੈਗੀ। ਤੇ ਰਹੀ ਗੱਲ ਜਿਹੜੀ ਤੂੰ ਕੱਲੀ ਪਿਆਰ ਦੀ ਗੱਲ ਕਰਨਾ ਪੁੱਤ, ਕੱਲੇ ਪਿਆਰ ਨਾਲ ਵੀ ਨਹੀਂ ਜ਼ਿੰਦਗੀ ਟੱਪਦੀ ਹੁੰਦੀ।
ਐ ਨਹੀਂ ਮਾਂ,
ਜ਼ਿੰਦਗੀ ਦੇ ਵਿੱਚ ਨਾ ਬਹੁਤ ਦੁੱਖ ਤਕਲੀਫਾਂ ਆਉਂਦੀਆਂ ਹੁੰਦੀਆਂ ਨੇਗੀਆਂ, ਜਿਨ੍ਹਾਂ ਨਾਲ ਆਪਾਂ ਇੱਕ ਦੂਜੇ ਦੇ ਸਾਥ ਖੜਨਾ ਹੁੰਦਾਗਾ। ਹੁਣ ਉਹ ਕੁੜੀ ਦਾ ਕੀ ਪਤਾਗਾ ਕੱਲ ਨੂੰ ਤੇਰੇ ਨਾਲ ਖੜੇ ਨਾ ਖੜੇ ਹੈ।
ਮੈਨੂੰ ਤਾਂ ਉਹ ਤੇ ਪੂਰਾ ਭਰੋਸਾ ਮਾਂ।
ਜੇ ਤੈਨੂੰ ਭਰੋਸਾ, ਮੇਰੀ ਗੱਲ ਇੱਕ ਮੰਨ ਲੈ, ਜਦੋਂ ਤੇਰੇ ਨਾਲ ਵੀਹ ਕਿੱਲੇ ਚੜ ਗਏ ਮੇਰੇ ਨਾਲ ਕਣੀ ਤਾਂ ਨਾ ਉਹਦੀ ਲਿਆ ਵਹਾਈ ਉਰੇ।
ਮਾਂ ਇਦੋਂ ਬਾਅਦ ਚ ਜਦੋਂ ਮੇਰਾ ਇੱਕ ਵਾਰ ਵਿਆਹ ਹੋ ਗਿਆ, ਦੁਬਾਰੇ ਕਿਵੇਂ ਮੈਂ ਲੈ ਕੇ ਆਊਂ ਉਹਨੂੰ?
ਕੋਈ ਨਾ ਭਾਈ ਬਣਾ ਲਈ ਫਿਰ, ਹੁਣ ਹੋਰ ਕੋਈ ਹੀਲਾ ਨਹੀਂ ਹੈਗਾ।
ਲੈ ਮਤਲਬ ਮੇਰੇ ਦੋ ਵਿਆਹ ਹੋਣਗੇ ਫਿਰ?
ਵਿਆਹ ਵੇ ਲੋਕ ਤਾਂ ਇੰਨੇ ਇੰਨੇ ਕਰਾ ਜਾਂਦੇ ਨੇ, ਤੇਰੇ ਦੋ ਹੋ ਜਾਣਗੇ ਫਿਰ ਕੀ ਹੁੰਦਾਗਾ?
ਪਹਿਲਾਂ ਨਹੀਂ, ਮੈਂ ਬਾਅਦ ਵਾਲੀ ਨੂੰ ਲਿਆ ਲਿਆਉਂਗਾ ਤੇ ਪਹਿਲਾਂ ਵਾਲੀ ਦਾ ਕੀ ਬਣੂਗਾ?
ਕੋਈ ਨਾ, ਜਿਹੜਾ ਕੁਛ ਬਣੂਗਾ ਉਦੋਂ ਟਾਈਮ ਤੇ ਦੇਖੀ ਜਾਊਗੀ। ਪਰ ਕੇਰਾਂ ਤੂੰ ਮੇਰੀ ਮੰਨ ਕੇ ਉੱਥੇ ਹੀ ਵਿਆਹ ਕਰਵਾ ਲਾ ਪੁੱਤ, ਤੈਨੂੰ ਇੰਨਾ ਸਮਝਾਇਆ, ਤੇਰੇ ਕਿਉਂ ਅਕਲ ਤੇ ਠੀਕਰਾ ਮੁੱਦਾ ਵੱਜ ਰਿਹਾ ਹੈ?
ਮੰਨ ਤਾਂ ਲਈ ਮਾਂ, ਪਰ ਮੈਨੂੰ ਤਾਂ ਸੰਸਾ ਇਹੀ ਹੈ ਵੀ ਮੈਂ ਉਹ ਕੁੜੀ ਨੂੰ ਕੀ ਜਵਾਬ ਦਵਾਂ ਹੁਣ। ਉਹਨਾਂ ਉਹ ਮੰਨ ਲੂ ਵੀ ਹਾਂ ਅੱਛਾ ਵੀ ਮੈਂ ਮੈਂ ਬਾਅਦ ਚ ਆਜੂ ਤੇਰੇ, ਪਹਿਲਾਂ ਤੂੰ ਉਹਦੇ ਨਾਲ ਵਿਆਹ ਕਰਾ ਲਾ ਵੀਹ ਕਿੱਲਿਆਂ ਪਿੱਛੇ।
ਲੈ ਫੜ ਤੂੰ ਆ ਚਾਹ ਪੀ।
ਚਾਹ ਕਿਹੜਾ ਚਾਹ ਕਿਹੜਾ ਲੰਘਦੀ ਆ ਮਾਂ, ਮੈਨੂੰ ਤਾਂ ਵਿਚਾਲੇ ਫਸਾ ਰੱਖਿਆ ਤੁਸੀਂ।
ਤੱਤੀ ਐ। ਲੰਘ ਜੂਗੀ ਭਾਈ, ਹੁਣ ਮੈਂ ਕੀ ਕਰਾਂ? ਮੈਂ ਵੀ ਤਾਂ ਤੇਰਾ ਭਲਾ ਸੋਚਦੀ ਆ, ਮੈਂ ਤੇਰੀ ਮਾਂ ਗੀ, ਮੈਨੂੰ ਸਾਰਾ ਪਤਾ ਵੀ ਤੇਰਾ ਕੀ ਚੰਗਾ ਤੇ ਕੀ ਤੇਰਾ ਮਾੜਾ ਗਾ, ਤੇ ਮੈਂ ਵੀ ਆ ਜ਼ਮੀਨ ਦੇ ਲਾਲਚ ਨੂੰ ਫਿਰਦੀ ਆਂਗੀ।
ਫਿਰ ਉਹੀ ਤਾਂ ਗੱਲ ਆ ਮਾਂ, ਤੈਨੂੰ ਤਾਂ ਜ਼ਮੀਨ ਦਾ ਲਾਲਚ ਆ ਇਕੱਲਾ, ਆਪਦੇ ਪੁੱਤ ਦੀ ਖੁਸ਼ੀ ਤਾਂ ਤੈਨੂੰ ਹੈ ਨਹੀਂ।
ਹਾਂ ਕੋਈ ਨਾ, ਹੋ ਜਾਏਗਾ ਖੁਸ਼।
ਰੱਬ ਦਾ ਦਿੱਤਾ ਸਾਰਾ ਕੁਝ ਸੀ ਆਪਣੇ ਕੋਲ, ਫਿਰ ਤੈਨੂੰ ਕੀ ਲੋੜ ਆ ਵੀਹ ਕਿੱਲਿਆਂ ਪਿੱਛੇ ਭੱਜਣ ਦੀ?
ਕੋਈ ਨਾ ਭਾਈ, ਲਾਲਚ ਕਿਹਨੂੰ ਤੇ ਆਗਿਆਗਾ? ਮੈਂ ਕੱਲੀ ਨਹੀਂ ਲਾਲਚ ਕਰਦੀ, ਸਾਰੀ ਲਾਲਚ ਕਰਦੇ ਨੇਗੇ। ਹੈ
ਫਿਰ ਮੇਰੀ ਜ਼ਿੰਦਗੀ ਤਾਂ ਨਾ ਖਰਾਬ ਕਰੋ ਲਾਲਚ ਪਿੱਛੇ।
ਕੋਈ ਤੇਰੀ ਜ਼ਿੰਦਗੀ ਖਰਾਬ ਨਹੀਂ ਮੁੰਡਿਆ, ਤੈਨੂੰ ਕਿੰਨੇ ਵਾਰੀ ਸਮਝਾਤਾ, ਦੁਬਾਰੇ ਫੇਰ ਉਹੀ ਗੱਲਾਂ, ਫੇਰ ਉਹੀ ਗੱਲਾਂ।
ਹਾਂ।
ਆ ਚਾਹ ਪੀ ਲੈ ਚੁੱਪ ਕਰਕੇ, ਨਾਲੇ ਉਹ ਜੋ ਉਹ ਦੇਖਣ ਆਉਣਗੇ, ਕੋਈ ਇਹੋ ਜੀ ਗੱਲ ਨਾ ਕਰਦੀ, ਕਿਤੇ ਸਾਡੀ ਨੀਵੀਂ ਪਵਾ ਦੇ ਤੂੰ।
ਮੈਨੂੰ ਤਾਂ ਪਹਿਲਾਂ ਇਹ ਟੈਨਸ਼ਨ ਆ ਵੀ ਉਹ ਕੁੜੀ ਨੂੰ ਕੀ ਜਵਾਬ ਦੇਵਾਂ ਮੈਂ।
ਦੇ ਦੀ ਜਵਾਬ ਜਿਵੇਂ ਦੇਣਾ ਹੋਊਗਾ।
ਮਾਂ ਨੇ ਤਾਂ ਕਹਿਤਾ ਜਵਾਬ ਦੇ ਦੀ, ਐਂ ਜਵਾਬ ਦਿੱਤਾ ਜਾਂਦਾ ਹੁੰਦਾ? ਇੰਨੇ ਟਾਈਮ ਤੋਂ ਮੈਂ ਉਹਦੇ ਨਾਲ ਰਹਿ ਰਿਹਾ, ਐਂ ਕਿਵੇਂ ਉਹਨੂੰ ਜਵਾਬ ਦੇ ਦਾਂ ਮੈਂ? ਕੀ ਕਹਾਂ ਯਾਰ, ਮੈਂ ਤਾਂ ਵਿਚਾਲੇ ਫਸ ਗਿਆ। ਮਾਂ ਨੂੰ ਵੀ ਵੀਹ ਕਿੱਲਿਆਂ ਦਾ ਲਾਲਚ ਹੋ ਗਿਆ, ਮੇਰੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ ਵੀ ਮੇਰੀ ਖੁਸ਼ੀ ਕਿੱਥੇ ਆ। ਰੱਬਾ ਕੋਈ ਰਾਹ ਦਿਖਾ।